ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡਾ Pandit Lottery Malerkotla. ਵੀਰ ਜੀ, ਸਭ ਤੋਂ ਪਹਿਲਾਂ ਇੱਕ ਚੀਜ਼ ਧਿਆਨ ਰੱਖਿਓ ਵੀ ਅਸੀਂ ਕਿਸੇ ਨੂੰ ਕਾਲ ਨਹੀਂ ਕਰਦੇ। ਜੇਕਰ ਤੁਹਾਨੂੰ ਕੋਈ ਕਾਲ ਆਉਂਦੀ ਆ, ਫੇਕ ਹੁੰਦੀ ਆ, ਉਹ ਚੀਜ਼ ਤੋਂ ਬਚਣਾ। ਨਾ ਤਾਂ ਸਾਡਾ ਸਟਾਫ ਕਾਲ ਕਰੇ, ਨਾ ਅਸੀਂ ਕਾਲ ਕਰੀਏ। ਤੁਸੀਂ ਖੁਦ ਸਾਨੂੰ ਸਾਡੇ ਨੰਬਰਾਂ ਤੇ ਕਾਲ ਜ਼ਰੂਰ ਕਰ ਸਕਦੇ ਹੋ। ਤੇ ਬਾਕੀ ਜਿਹੜੇ ਤੁਸੀਂ ਵੀ ਸਾਡੀ ਵੀਡੀਓ ਦੇਖ ਰਹੇ ਹੋ, ਉਹ ਜ਼ਰੂਰ ਦੱਸੋ ਵੀ ਤੁਸੀਂ ਵੀਡੀਓ ਸਾਡੀ ਕਿਹੜੇ ਸ਼ਹਿਰ ਤੋਂ ਦੇਖ ਰਹੇ ਹੋ। ਕਮੈਂਟ ਕਰੋ ਮਿੱਠਾ ਜਿਹਾ, ਠੀਕ ਹੈ ਜੀ। ਤੇ ਹੁਣ ਅੱਗੇ ਆਪਾਂ ਗੱਲ ਕਰਦੇ ਹਾਂ ਬੰਪਰ ਦੀ, ਵੀ ਕਿਹੜਾ ਬੰਪਰ ਕਦੋਂ ਆ ਰਿਹਾ, ਕਿਹੜਾ ਬੰਪਰ ਕਦੋਂ ਆ ਰਿਹਾ। ਤੇ ਇਹ ਹੈਗਾ ਜੀ ਗਣੇਸ਼ ਚਤੁਰਥੀ ਬੰਪਰ, ਤੁਹਾਡੇ ਸਾਹਮਣੇ ਦੇਖ ਰਿਹਾ ਤੁਹਾਨੂੰ। ਤਿੰਨ ਕਰੋੜ ਰੁਪਏ ਦਾ ਗਰੰਟਡ ਪ੍ਰਾਈਜ਼ ਹੈ ਇਹਦਾ, ਜੋ ਪਬਲਿਕ ਦੇ ਵਿੱਚ ਨਿਕਲਣਾ ਹੀ ਨਿਕਲਣਾ। ਹੁਣ ਕਈ ਵੀਰ ਸੋਚਦੇ ਹੋਣਗੇ ਵੀ ਤਿੰਨ ਕਰੋੜ ਇੱਕ ਬੰਦਾ ਲੈ ਜਾਊਗਾ। ਨਾ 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 ਬਾਈ ਜੀ, ਉਸ ਤੋਂ ਬਾਅਦ ਦੇ ਵਿੱਚ ਵੀ ਇਹਦੇ ਵਿੱਚ ਪ੍ਰਾਈਜ਼ ਨੇ, ਜਿੱਦਾਂ ਫਸਟ ਪ੍ਰਾਈਜ਼ ਤਿੰਨ ਕਰੋੜ ਦਾ ਗਰੰਟਡ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਸੈਕੰਡ ਪ੍ਰਾਈਜ਼ ਦਸ ਦਸ ਲੱਖ ਦੇ ਨੇ ਪੰਜ, ਤੇ ਸੈਕੰਡ ਪ੍ਰਾਈਜ਼ ਪੰਜ ਪੰਜ ਲੱਖ ਦੇ ਨੇ ਪੰਜ। ਤੇ ਉਸ ਤੋਂ ਇਲਾਵਾ ਇਹਦੇ ਵਿੱਚ ਪੰਜ ਸੌ ਕਸਟਮਰ ਨੂੰ ਨੌ ਨੌ ਹਜ਼ਾਰ ਰੁਪਏ ਜੀ, ਤੇ ਪੰਜ ਸੌ ਕਸਟਮਰ ਨੂੰ ਸੱਤ ਸੱਤ ਹਜ਼ਾਰ ਰੁਪਏ ਜੀ, ਪੰਜ ਸੌ ਕਸਟਮਰ ਨੂੰ ਤਿੰਨ ਤਿੰਨ ਹਜ਼ਾਰ ਰੁਪਈਆ। ਤੇ ਲਾਸਟ ਇਨਾਮ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਪੱਚੀ ਹਜ਼ਾਰ ਕਸਟਮਰ ਨੂੰ ਇੱਕ ਇੱਕ ਹਜ਼ਾਰ ਰੁਪਇਆ ਗੌਰਮੈਂਟ ਦੇ ਗਣੇਸ਼ ਚਤੁਰਥੀ ਬੰਪਰ ਦੇ ਵਿੱਚੋਂ ਨਿਕਲਣਾ ਹੈ। ਤੇ ਹੁਣ ਤੁਸੀਂ ਟਿਕਟ ਪਾਉਣੀ ਕਿੱਦਾਂ, ਕਿੱਥੇ ਆਉਣਾ, ਉਹ ਸੁਣ ਲਓ ਧਿਆਨ ਨਾਲ। ਇੱਕ ਤਾਂ ਕੁੰਭ ਰਾਸ਼ੀ ਤੇ ਕੰਨਿਆ ਰਾਸ਼ੀ, ਇਹ ਰਾਸ਼ੀ ਵਿੱਚ ਇਨਾਮ ਜਾਣ ਦੇ ਫੁੱਲ ਸੰਕੇਤ ਨੇ ਜੀ। ਤੁਸੀਂ ਆਪਣਾ ਡੇਟ ਆਫ ਬਰਥ, ਜਨਮ ਦਾ ਟਾਈਮ ਉਹ ਲੈ ਕੇ ਸਾਡੇ ਆਫਿਸ ਮਲੇਰਕੋਟਲਾ ਦੇ ਵਿੱਚ ਆ ਸਕਦੇ ਹੋ ਤੇ ਕੁੰਡਲੀ ਬਣਾ ਕੇ ਤੁਹਾਨੂੰ ਟਿਕਟਾਂ ਦਿੱਤੀਆਂ ਜਾਣਗੀਆਂ ਤੇ ਰੱਬ ਸੁੱਖ ਰੱਖੇ, ਤੁਹਾਡਾ ਇਨਾਮ ਵੀ ਲੱਗੇਗਾ। ਤੇ ਆਉਣਾ ਕਿੱਥੇ ਆ? ਰਾਜੇ ਦੇ ਬਾਗ ਦੇ ਵਿੱਚ। ਰਾਜੇ ਦਾ ਬਾਗ ਕਿੱਥੇ ਆ, ਉਹ ਸੁਣ ਲਓ ਧਿਆਨ ਨਾਲ। ਮੰਨ ਲਓ ਤੁਸੀਂ ਬਾਹਰੋਂ ਬਾਹਰ ਰੋਡ ਦੇ ਥਰੂ ਆ ਰਹੇ ਹੋ, ਜਾਂ ਮੰਨ ਲਓ ਤੁਸੀਂ ਲੁਧਿਆਣੇ ਤੋਂ ਆ ਰਹੇ ਹੋ ਜਾਂ ਖੰਨੇ ਤੋਂ ਆ ਰਹੇ ਹੋ, ਹਨਾ, ਤਾਂ ਜਰਗ ਚੌਂਕ ਆਉਣਾ। ਜਰਗ ਚੌਂਕ ਫਲਾਈਓਵਰ ਬਣਿਆ ਹੋਇਆ, ਪੁਲ ਬਣਿਆ ਹੋਇਆ, ਪੁਲ ਪੁਲ ਦੇ ਨੀਚੇ ਪੈਟਰੋਲ ਪੰਪ ਆ। ਤੁਸੀਂ ਪੁਲ ਚੜ੍ਹਨਾ ਨਹੀਂ, ਪੁਲ ਦੇ ਨੀਚੇ ਆ ਜਾਣਾ। ਪੈਟਰੋਲ ਪੰਪ ਹੈ, ਪੈਟਰੋਲ ਪੰਪ ਦੇ ਨਾਲ ਹੀ ਗਲੀ ਮੁੜਦੀ ਆ, ਉਹ ਹੈਗਾ ਰਾਜੇ ਦਾ ਬਾਗ। ਉਦੋਂ ਅੱਗੇ ਜਾਓਗੇ ਤੁਸੀਂ, ਅੰਬਾਲਾ ਅੱਖਾਂ ਦਾ ਹਸਪੀਟਲ ਆਏਗਾ। ਅੰਬਾਲਾ ਅੱਖਾਂ ਦਾ ਹਸਪੀਟਲ ਦੇ ਨਾਲ ਹੀ Pandit Lottery ਏਜੰਸੀ ਮਲੇਰਕੋਟਲਾ, ਤੇ ਉੱਥੇ ਤੁਸੀਂ ਪਹੁੰਚ ਸਕਦੇ ਹੋ। ਉਸ ਤੋਂ ਇਲਾਵਾ ਜੇਕਰ ਤੁਸੀਂ ਬਾਜ਼ਾਰ ਵਿੱਚ ਦੀ ਆਉਂਦੇ ਹੋ, ਮੰਨ ਲਓ ਤੁਸੀਂ ਸੰਗਰੂਰ ਤੋਂ ਆਉਂਦੇ ਹੋ ਜਾਂ ਬੱਸ ਸਟੈਂਡ ਹੋ ਕੇ ਆਉਂਦੇ ਹੋ, ਮੰਨ ਲਓ ਵੀ ਬਾਜ਼ਾਰ ਵਿੱਚ ਦੀ ਆਉਂਦੇ ਹੋ, ਤਾਂ ਤੁਸੀਂ ਮਲਤਾਨੀ ਚੌਂਕ ਆ ਜਾਣਾ। ਮਲਤਾਨੀ ਚੌਂਕ ਆ ਕੇ ਤੁਸੀਂ ਕਿਸੇ ਤੋਂ ਵੀ ਪੁੱਛ ਸਕਦੇ ਹੋ ਵੀ ਭਾਈ ਰਾਜੇ ਦਾ ਬਾਗ ਕਿੱਥੇ ਆ, ਜਿੱਥੇ ਕਿਲ੍ਹਾ ਬਣਿਆ ਹੋਇਆ। ਉੱਥੇ ਆਉਂਗੇ ਤੁਸੀਂ, ਤੁਹਾਨੂੰ ਖੇੜੀ ਬ੍ਰਦਰ ਬੂਟ ਹਾਊਸ ਉਹ ਮਿਲੇਗਾ, ਨਾਲ ਸੁਬਹਾਨ ਹਸਪੀਟਲ ਆ ਤੇ ਨਾਲ ਹੀ Pandit Lottery ਏਜੰਸੀ ਮਲੇਰਕੋਟਲਾ। ਜਾਂ ਫਿਰ ਤੁਸੀਂ ਸਾਡੀ ਲੋਕੇਸ਼ਨ ਵੀ ਲਾ ਸਕਦੇ ਹੋ, ਪਰ ਲੋਕੇਸ਼ਨ Pandit Lottery ਏਜੰਸੀ ਮਲੇਰਕੋਟਲਾ ਦੇ ਨਾਲ ਹੀ ਲਾਉਣੀ ਆ, ਮਲੇਰਕੋਟਲਾ ਜ਼ਰੂਰ ਭਰਨਾ।
ਤੇ ਬਾਕੀ ਸਾਡੇ ਕੰਟੈਕਟ ਨੰਬਰ ਨੇ ਜੀ ਨੱਬੇ ਪੰਜ ਸਤਾਹਠ ਇਕਾਨਵੇਂ ਸੱਤ ਚੁਰੰਜਾ, ਅਠੱਤਰ ਜ਼ੀਰੋ ਇਕਾਨਵੇਂ, ਪੰਦਰਾਂ ਹਜ਼ਾਰ, ਬਾਹਠ ਅੱਠ ਪੈਂਤੀ, ਸੈਂਤੀ ਚਾਰ ਸੱਤਰ। ਹੁਣ ਜਿਹੜੇ ਵੀਰਾਂ ਦੀ ਕੁੰਭ ਰਾਸ਼ੀ ਹੈ ਜਾਂ ਕੰਨਿਆ ਰਾਸ਼ੀ ਹੈ, ਉਹਨਾਂ ਨੂੰ ਮੇਰੀ ਬੇਨਤੀ ਆ ਵੀ ਤੁਸੀਂ ਹੋ ਸਕੇ ਇਕਵੰਜਾ ਸੌ ਰੁਪਏ ਵਾਲਾ ਕੰਬੋ ਪੈਕ ਪਾ ਕੇ ਜਾਇਓ। ਉਹਦੇ ਵਿੱਚ ਦੀਵਾਲੀ ਬੰਪਰ, ਗਣੇਸ਼ ਚਤੁਰਥੀ ਬੰਪਰ, ਦੁਸਹਿਰਾ ਬੰਪਰ, ਹੋਰ ਆਲਮ ਸਾਲਮ ਸਾਰਾ ਇਕੱਠਾ ਕਰਕੇ ਤੁਹਾਨੂੰ ਦਵਾਂਗੇ ਤੇ ਇਨਾਮ ਵੀ ਲੱਗੇਗਾ। ਜੇ ਤੁਹਾਡਾ ਬਜਟ ਘੱਟ ਆ, ਫਿਰ ਤੁਸੀਂ ਘੱਟ ਵੀ ਪਾ ਸਕਦੇ ਹੋ, ਚਾਹੇ ਤੁਸੀਂ ਪੰਜ ਸੌ ਰੁਪਏ ਦੀ ਇੱਕ ਟਿਕਟ ਪਾ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ, ਠੀਕ ਹੈ ਜੀ। ਤੇ ਆਜੋ ਫਿਰ ਮਿਲਦੇ ਹਾਂ ਪੰਡਿਤ ਲਾਟਰੀ ਏਜੰਸੀ ਮਾਲੇਰਕੋਟਲਾ ਤੇ। ਤੇ ਸਾਡੇ ਨੰਬਰ ਤੁਹਾਨੂੰ ਬੋਲ ਹੀ ਦਿੱਤੇ ਨੇ। ਤੇ ਫੇਕ ਕਾਲਾਂ, ਫੇਕ ਬੰਦਿਆਂ ਤੋਂ ਜ਼ਰੂਰ ਬਚਣਾ, ਕਿਸੇ ਨੂੰ ਪੈਸੇ ਨਹੀਂ ਪਾਉਣੇ। ਤੁਸੀਂ ਖੁਦ ਸਾਨੂੰ ਸਾਡੇ ਨੰਬਰਾਂ ਤੇ ਕਾਲ ਕਰ ਸਕਦੇ ਹੋ। ਤੇ ਜਲਦੀ ਜਲਦੀ ਆਪਣਾ ਦੀਵਾਲੀ ਬੰਪਰ, ਦੁਸਹਿਰਾ ਬੰਪਰ ਪਾਓ, ਤਿਉਹਾਰਾਂ ਦੇ ਦਿਨ ਨੇ, ਕਿਉਂਕਿ ਪੰਜ ਚਾਰ ਸੌ ਨਾਲ ਤੁਹਾਡੀ ਲਾਈਫ ਬਣ ਸਕਦੀ ਹੈ, ਨਾ ਕਿ ਵਿਗੜ ਸਕਦੀ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ।